ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਜਿਹੜੇ ਵਿਅਕਤੀ ਕੰਮ ਨਹੀਂ ਕਰਦੇ ਉਹਨਾਂ ਦੀ ਗਲਤ ਹਾਜ਼ਰੀ ਲੱਗ ਜਾਂਦੀ ਆ, ਤੇ ਜਿਸ ਦੇ ਕਾਰਨ ਤੁਹਾਨੂੰ ਰੰਗੇ ਹੱਥੀਂ ਉਹ ਕਹਿੰਦੇ ਅਸੀਂ ਗ੍ਰਿਫਤਾਰ ਮਤਲਬ ਫੜਿਆ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਹਾਜ਼ਰੀ ਨਾ ਲਾਈਆਂ ਜਾਣ। ਇਸ ਨੂੰ ਲੈ ਕੇ ਤੁਸੀਂ ਉਹਨਾਂ ਦੇ ਨਾਲ ਤਲਖੀ ਕੀਤੀ ਆ, ਉਸ ਤੋਂ ਬਾਅਦ ਅੱਜ ਉਹਦੇ ਜਵਾਬ 'ਚ ਤੁਸੀਂ ਧਰਨਾ ਦਿੱਤਾ।
ਨੌ ਫੇਜ਼ ਦੀ ਗੱਲ ਕੀਤੀ ਗਈ ਹੈ, ਮੈਂ ਸੈਕਟਰ ਸਤੱਤਰ ਦੇ ਵਿੱਚ ਹੈ, ਔਨ ਰਿਕਾਰਡ ਕਾਰਪੋਰੇਸ਼ਨ ਦੇ ਮੇਰੀ ਹਾਜ਼ਰੀ ਸਤੱਤਰ ਦੇ ਵਿੱਚ ਹੈ, ਜਿਹੜੀ ਨੌ ਫੇਜ਼ 'ਚ ਛਾਪੀ ਗਈ ਹੈ ਬਿਲਕੁਲ ਗਲਤ।
ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਕਿ ਤੁਸੀਂ ਕੋਈ ਕੂੜਾ ਚੱਕਣ ਵਾਲਿਆਂ ਦੀ ਇੱਕ ਪ੍ਰਾਈਵੇਟ ਯੂਨੀਅਨ ਬਣਾਈ ਹੋਈ ਆ ਜਿਹਦੇ ਠੇਕਾ ਤੁਹਾਡੇ ਕੋਲ ਆ, ਉਹ ਕਹਿੰਦੇ ਸਾਡੇ ਕੋਲੇ ਸਬੂਤ ਨੇ।
ਨਾ ਕੂੜੇ ਕੀ ਲੜਾਈ ਹੈ, ਨਾ ਸਫਾਈ ਸੇਵਕਾਂ ਕੀ ਲੜਾਈ ਹੈ, ਲੜਾਈ ਹੈਗੀ ਸਮਾਜ ਕੀ, ਕਿਉਂਕਿ ਉਹ ਜਿਹੜੇ ਰੀਪ੍ਰਜੈਂਟ ਸਮਾਜ ਨੂੰ ਕਰਦੇ ਆ, ਉਹ ਵਾਲਮੀਕੀ ਸਮਾਜ ਕੇ ਲੀਡਰ ਤੇ। ਕੱਲ੍ਹ ਨੂੰ ਇਹ ਕੰਮ ਹੋਰ ਵਧੂਗਾ, ਹਲੇ ਘਟੂਗਾ ਨਹੀਂ। ਅੱਜ ਕੋਈ ਪ੍ਰਸ਼ਾਸਨ ਵੱਲੋਂ ਗੱਲ ਨਹੀਂ ਕਰਾਈ ਜਾਂਦੀ ਹੈ ਤਾਂ ਕੱਲ੍ਹ ਨੂੰ ਮਾਣਯੋਗ ਸਾਡੇ ਮੇਅਰ ਸਾਹਿਬ ਤੇ ਮਾਣਯੋਗ MLA ਸਾਹਿਬ ਕੇ ਅੱਗੇ ਕੂੜਾ ਗੇਰ ਕੇ ਪ੍ਰਦਰਸ਼ਨ ਕਰੇ ਜਾਵੇ, ਚਾਹੇ ਸਾਨੂੰ ਗ੍ਰਿਫਤਾਰ ਕਰ ਲਓ, ਸਾਡੀ ਸਟੇਟਮੈਂਟ ਯਾਦ ਕਰ ਲਓ, ਚਾਹੇ ਸਾਨੂੰ ਜੋ ਮਰਜ਼ੀ ਕਰ ਲਓ।
ਪਿਛਲੇ ਦਿਨੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇੱਕ ਗੱਲ ਨੂੰ ਲੈ ਕੇ ਬਹਿਸ ਹੁੰਦੀ ਆ, ਜਿਸ ਦੇ ਨੂੰ ਲੈ ਕੇ ਇੱਕ ਧਿਰ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ, ਜਿਹੜੇ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਰੈਗੂਲਰ ਕਰਮਚਾਰੀ ਸੀ। ਸੋ ਉਸ ਧਰਨੇ ਦੇ ਵਿੱਚ ਲੋਕਾਂ ਵੱਲੋਂ ਕਿਹਾ ਗਿਆ ਸੀਗਾ ਕਿ ਇੱਕ ਧਿਰ ਹੈਗੀ ਪਵਨ ਗੋਡਿਆਲ ਦੇ ਨਾਂ ਤੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਜਾਂਦਾ। ਸੋ ਅੱਜ ਪਵਨ ਗੋਡਿਆਲ ਅਤੇ ਪੰਜਾਬ ਮਜ਼ਦੂਰ ਫੈਡਰੇਸ਼ਨ ਦੇ ਵੱਲੋਂ, ਸਫਾਈ ਸੇਵਕ ਫੈਡਰੇਸ਼ਨ ਦੇ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਨ੍ਹਾਂ ਦਾ ਕਹਿਣਾ ਸੀ ਕਿ ਉਹ ਲੋਕਾਂ ਨੂੰ ਜਾਣਬੁੱਝ ਕੇ ਯੂਜ਼ ਕੀਤਾ ਜਾ ਰਿਹਾ। ਅਸਲੀ ਮੁੱਦਾ ਹੈ ਕੀ ਸੀ, ਇਹ ਹੈਗੇ ਨੇ ਤੇ ਇਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਪਵਨ ਜੀ, ਤੁਹਾਡੇ ਤੇ ਉਹਦੇ ਇਲਜ਼ਾਮ ਲੱਗੇ ਸੀਗੇ ਕਿ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਦ ਤੁਸੀਂ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਦੇ ਨਾਲ ਕੁਝ ਬਦਸਲੂਕੀ ਕੀਤੀ ਸੀ, ਸੋ ਅੱਜ ਤੁਸੀਂ ਧਰਨਾ ਦੇ ਰਹੇ ਹੋ, ਇਹ ਕਾਰਨ ਕੀ ਹੈ ਜੀ, ਕਿਵੇਂ ਹੋਇਆ, ਕੀ ਮਸਲਾ ਕੀ?
ਮੈਂ ਪਵਨ ਗੋੜਿਆਲ, ਮੈਂ ਸਟੇਟ ਦਾ ਫੈਡਰੇਸ਼ਨ ਦਾ ਜਨਰਲ ਸੈਕਟਰੀ। ਪਹਿਲਾਂ ਤਾਂ ਮੈਂ ਆਪਦੇ ਚੈਨਲ ਦਾ ਮੈਂ ਧੰਨਵਾਦ ਕਰਦਾ ਜਿਹੜੇ ਤੁਸੀਂ ਸਫਾਈ ਸੇਵਕਾਂ ਦੀ ਸਾਡੇ ਗਰੁੱਪ ਦੀ ਜਿਹੜੀ ਇਹ ਆਵਾਜ਼ ਹੈ, ਸਾਡਾ ਪੱਖ ਸੁਣਨ ਲਈ ਆਏ ਹੋ। ਮੈਂ ਦਿਖਾਣਾ ਚਾਹੁੰਦਾ, ਸਾਡੀ ਬੀਬੀ ਬੈਠੀ ਸਮਾਧੀ ਸੰਤੋਸ਼ ਨਾਂ ਦੀ। ਇਹ ਮਸਲਾ ਦੋ ਦਿਨ ਪਹਿਲਾਂ ਦਾ ਸੁਣਿਆ ਜਾ ਰਿਹਾ ਹੈ, ਲੇਕਿਨ ਪਿਛਲੇ ਤਿੰਨ ਮਹੀਨੇ ਪਹਿਲਾਂ ਇਸ ਬੀਬੀ ਸੰਤੋਸ਼ ਵੱਲੋਂ ਅੱਠ ਫੇਜ਼ ਦੇ ਥਾਣੇ 'ਚੋਂ ਹਰਮਿੰਦਰ ਸਿੰਘ ਦੇ ਵੱਲੋਂ ਕੰਪਲੇਂਟ ਕਰਾਈ ਗਈ ਹੈ, ਦਬਕੇ ਮਾਰਨ ਦੀ, ਅਪਸ਼ਬਦ ਬੋਲਣ ਦੀ, ਪੈਸੇ ਲੈਣ ਦੀ। ਇਹ ਇਹ ਦੋ ਦਿਨ ਪਹਿਲਾਂ ਤਾਂ ਨਹੀਂ ਹੋਈ, ਔਨ ਰਿਕਾਰਡ ਹੈ ਤਿੰਨ ਮਹੀਨੇ ਪਹਿਲਾਂ ਫੇਜ਼ ਅੱਠ ਦੇ ਥਾਣੇ ਵਿੱਚ। ਇਹ ਜਦੋਂ ਇਹਦੇ ਹਰ ਪੁਆਇੰਟ 'ਤੇ ਜਾ ਕੇ ਦਬਕੇ ਮਾਰਨੇ, ਸਾਡੇ ਬੰਦੇ ਤੋਂ ਪੈਸੇ ਦੀ ਮੰਗ ਕਰਨੀ ਕਿ ਬਾਹਰ ਦਾ ਕੂੜਾ, ਆਊਟ ਆਫ ਨਗਰ ਨਿਗਮ ਦੀ ਹਦੂਦ ਦੇ ਅੰਦਰ ਤੋਂ ਬਾਹਰ ਦਾ ਕੂੜਾ ਜਿਹੜਾ ਹੈ ਉਹ ਗਿਰਵਾਓ। ਇਹਨੇ ਪੈਸੇ ਬੰਨੇ ਹੋਏ ਹੈ, ਜੇ ਬੰਦੇ ਮਨਾ ਕਰਦਾ ਰੇੜੀਆਂ ਫੜਦਾ। ਇਹ ਸਾਰਾ ਅਸੀਂ ਇਕੱਠਾ ਕਰਕੇ ਲਿਖਤੀ ਕੰਪਲੇਂਟ ਅਸੀਂ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਲੋਕਲ ਬਾਡੀ ਗਵਰਨਮੈਂਟ ਦੇ ਦੇ ਕੇ ਆਏ ਹਾਂ, ਔਨ ਰਿਕਾਰਡ ਹੈ, ਲਿਖਤੀ ਲੈਟਰ ਨੂੰ ਦੇ ਕੇ ਆਏ ਹਾਂ। ਇਹਨੂੰ ਪਤਾ ਲੱਗ ਗਿਆ, ਵੀ ਮੇਰੀ ਬਦਲੀ ਹੁਣ ਤੈਅ ਹੈ। ਇਹ ਪ੍ਰਸ਼ਟ ਕਰਦਾ ਮੋਹਾਲੀ ਨਗਰ ਨਿਗਮ ਕਰਪਸ਼ਨ ਦਾ ਜਿਹੜਾ ਅੱਡਾ ਬਣ ਚੁੱਕਿਆ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਤੁਹਾਡੇ ਸਾਹਮਣੇ ਸਾਡਾ ਮੋਹਾਲੀ ਸ਼ਹਿਰ ਜਾਂਦਾ ਕਿ ਅਸਿਸਟੈਂਟ ਕਮਿਸ਼ਨਰ ਰਣਜੀਵ, ਉਹਨਾਂ ਦੀ ਵਿਜੀਲੈਂਸ ਜਾਂਚ ਚੱਲਦੀ ਹੈ ਘਪਲੇ ਦੀ। ਸਰਬਜੀਤ ਜਿਹੜਾ ਸੀ ਐਸ ਹੁਣ ਬਣ ਗਿਆ ਸੈਂਟਰੀ ਬ੍ਰਾਂਚ ਸਰਬਜੀਤ ਸਿੰਘ, ਉਹਦੀ ਵਿਜੀਲੈਂਸ ਜਾਂਚ ਚੱਲਦੀ ਹੈ। ਛੱਬੀ ਡਰਾਈਵਰ ਪਿਛਲੇ ਕੁਝ ਕੁਝ ਸਾਲ ਪਹਿਲਾਂ ਦਿਖਾਏ ਸੀਗੇ ਵੀ ਛੱਬੀ ਡਰਾਈਵਰ ਰੱਖ ਲਏ ਹੈ, ਪਰ ਰੱਖਿਆ ਕੋਈ ਨਹੀਂ, ਸਾਰਾ ਦੀ ਤਨਖਾਹ ਦਾ ਗਬਨ, ਉਹ ਵੀ ਇਸ਼ੂ ਹੋਇਆ ਸੀਗਾ।
ਤੁਹਾਡੇ ਤੇ ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਜਿਹੜੇ ਵਿਅਕਤੀ ਕੰਮ ਨਹੀਂ ਕਰਦੇ ਉਹਨਾਂ ਦੀ ਗਲਤ ਹਾਜ਼ਰੀ ਲੱਗ ਜਾਂਦੀ ਆ ਤੇ ਸਰ ਉਹਨਾਂ ਦੀ ਗਲਤ ਹਾਜ਼ਰੀ ਲੱਗ ਜਾਂਦੀ ਆ ਤੇ ਜਿਸ ਦੇ ਕਾਰਨ ਤੁਹਾਨੂੰ ਰੰਗੇ ਹੱਥੀਂ ਉਹ ਕਹਿੰਦੇ ਅਸੀਂ ਗ੍ਰਿਫਤਾਰ ਮਤਲਬ ਫੜਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਹਾਜ਼ਰੀ ਨਾ ਲਾਈਆਂ ਜਾਣ।
ਮੈਂ ਦੱਸ ਦਿੰਦਾ,
ਇਸ ਨੂੰ ਲੈ ਕੇ ਤੁਸੀਂ ਉਹਨਾਂ ਦੇ ਨਾਲ ਤਲਖੀ ਕੀਤੀ ਆ, ਉਸ ਤੋਂ ਬਾਅਦ ਅੱਜ ਉਹਦੇ ਜਵਾਬ 'ਚ ਤੁਸੀਂ ਧਰਨਾ ਦੇ ਰਹੇ ਹੋ।
ਬਿਲਕੁਲ ਗਲਤ। ਪਹਿਲੀ ਗੱਲ ਤਾਂ ਜਿਹੜੀ ਮੀਡੀਆ ਨੇ ਖਬਰਾਂ 'ਤੇ ਛਾਪੀ, ਮੈਂ ਉਹਦਾ ਖੰਡਨ ਕਰਦਾ, ਕਿਉਂਕਿ ਜਿਹੜੀ ਨੌ ਫੇਜ਼ ਦੀ ਗੱਲ ਕੀਤੀ ਗਈ ਹੈ, ਮੈਂ ਸੈਕਟਰ ਸਤੱਤਰ ਦੇ ਵਿੱਚ ਹੈ, ਔਨ ਰਿਕਾਰਡ ਕਾਰਪੋਰੇਸ਼ਨ ਦੇ ਮੇਰੀ ਹਾਜ਼ਰੀ ਸਤੱਤਰ ਦੇ ਵਿੱਚ ਹੈ। ਜਿਹੜੀ ਨੌ ਫੇਜ਼ 'ਤੇ ਛਾਪੀ ਗਈ ਹੈ ਬਿਲਕੁਲ ਗਲਤ। ਆ ਮੁੰਡਾ ਸ਼ਿਵਾ ਇੱਥੇ ਹੀ ਹੈ, ਨੌ ਫੇਜ਼ ਦਾ ਸੁਪਰਵਾਈਜ਼ਰ, ਵੀਹ ਸਾਲ ਪੁਰਾਣਾ ਸੁਪਰਵਾਈਜ਼ਰ ਹੈ। ਇਹ ਨੌ ਫੇਜ਼ ਦਾ ਮਸਲਾ ਵੱਖਰਾ ਹੈ, ਮੈਂ ਤਾਂ ਸਤੱਤਰ ਦੇ ਵਿੱਚ ਹਾਂ, ਮੇਰੀ ਡਿਊਟੀ ਸਤੱਤਰ ਦੇ ਵਿੱਚ ਹੈ, ਮੇਰੀ ਹਾਜ਼ਰੀ ਸਤੱਤਰ ਦੇ ਵਿੱਚ ਹੈ ਔਨ ਰਿਕਾਰਡ। ਤੇ ਨੌ ਫੇਜ਼ ਦਾ ਮਸਲਾ ਵੀਹ ਸਾਲ ਤੋਂ ਕਹਿਣਾ ਸਾਡਾ ਬੰਦਾ ਹਾਜ਼ਰੀਆਂ ਲਾ ਰਿਹਾ, ਸੁਪਰਵਾਈਜ਼ਰੀ ਕਰ ਰਿਹਾ, ਕੋਈ ਮਾੜੀ ਮੋਟੀ ਉਨੀ ਇੱਕੀ ਮਿਸਟੇਕ ਹੋ ਜਾਂਦੀ ਹੈ, ਉਹ ਤਾਂ ਹੋ ਗਈ। ਉਹਦਾ ਹਰਮਿੰਦਰ ਸਿੰਘ ਦਾ ਫਰਜ਼ ਇਹ ਬਣਦਾ ਸੀਗਾ ਵੀ ਉਹਨੂੰ ਬੁਲਾਵੇ, ਲਿਖਤੀ ਲੈਟਰ ਪੱਤਰ ਕੱਢੇ ਵੀ ਤੈਨੂੰ ਤਾੜਨਾ ਪੱਤਰ, ਜੇ ਅੱਗੇ ਤੋਂ ਤੂੰ ਇਹੋ ਜਿਹੀ ਗਲਤੀ ਕਰੇਗਾ ਵੀ ਤੇਰੇ ਖਿਲਾਫ ਕਾਰਵਾਈ ਬਣਦੀ ਹੈ।
ਉਦੋਂ ਤੁਹਾਨੂੰ ਸਮਝੌਤੇ ਦੇ ਲਈ ਬੁਲਾਇਆ ਗਿਆ ਸੀ ਜਦੋਂ ਤਲਖੀ ਹੋਈ ਆ ਕਮਿਸ਼ਨਰ ਦੇ ਨਾਲ, ਤੁਹਾਡੇ ਨਾਲ ਕੋਈ ਗਗਨ ਢਿੱਲੋਂ ਸੀਗੇ ਜਿਹੜੇ ਕਿ ਇਸ ਕਾਰਪੋਰੇਸ਼ਨ ਦਾ ਹਿੱਸਾ ਨਹੀਂਗੇ, ਉਹ ਵੀ ਤੁਹਾਡੇ ਨਾਲ ਉੱਥੇ ਜਾ ਕੇ ਬੋਲ ਕੇ ਆਏ ਨੇ।
ਸਮਝੌਤੇ ਤੇ ਵੀ ਬੁਲਾਇਆ ਗਿਆ ਸੀਗਾ। ਮੈਂ ਉਹ ਸਾਡੇ ਹਾਈ ਕਮ ਸਾਡਾ ਮੁੱਖ ਦਫ਼ਤਰ ਹੈਗਾ ਜਲੰਧਰ ਫੈਡਰੇਸ਼ਨ ਦਾ, ਉਹ ਸਾਡੇ ਜਲੰਧਰ ਦੇ ਰਹਿਣ ਵਾਲੇ ਹੈ, ਲੇਕਿਨ ਪਿਛਲੇ ਕਈ ਸਾਲਾਂ ਤੋਂ ਇੱਥੇ ਮੋਹਾਲੀ ਵਿੱਚ ਤੈਨਾਤ ਹੈ। ਅਬ ਸ਼ਿਫਟ ਕਰ ਗਏ ਹੈ, ਇੱਥੇ ਰਹਿੰਦੇ, ਸਾਡੇ ਨੁਮਾਇੰਦੇ, ਸਾਡੇ ਸਮਾਜ ਦੇ ਨੁਮਾਇੰਦੇ ਹੈ, ਸਾਡੇ ਫੈਡਰੇਸ਼ਨ ਦੇ ਨੁਮਾਇੰਦੇ ਹੈ। ਤੇ ਅਸੀਂ ਤਿੰਨ ਜਣੇ ਉੱਧਰ ਗਏ ਸੀ, ਕਮਿਸ਼ਨਰ ਸਾਹਿਬ ਨੇ ਬੁਲਾਇਆ ਸੀਗਾ, ਕਿਉਂਕਿ ਮਸਲਾ ਇੱਕ ਨਹੀਂ ਹੈ। ਮੈਂ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ, sanitary inspector Harminder Singh, sanitary inspector Gurvinder Singh, sanitary inspector Zorawar Singh, ਇਹ ਰੂਲਾਂ ਦੀ ਉਲੰਘਣਾ ਕਰਕੇ, ਰੂਲਾਂ ਦੇ ਉਲਟ ਜਾ ਕੇ, ਰੂਲਾਂ ਨੂੰ ਛਿੱਕੇ ਟੰਗ ਕੇ ਇਹਨਾਂ ਨੇ ਪ੍ਰਮੋਸ਼ਨਾਂ ਲਈਆਂ। ਅਸੀਂ ਅਸੀਂ ਜਦੋਂ ਕਮਿਸ਼ਨਰ ਸਾਹਿਬ ਤੋਂ ਮੈਂ ਰੂਲ ਮੰਗੇ, ਮੈਂ ਔਨ ਰਿਕਾਰਡ ਨੌ ਮਹੀਨੇ ਹੋ ਗਏ ਮੈਂ ਆਰ ਟੀ ਆਈ ਮੰਗਿਆ ਹੋਈਆਂ, ਇਹੀ ਗੱਲ ਚੱਲ ਰਹੀ ਸੀ। ਮੈਂ ਕਿਹਾ ਕਮਿਸ਼ਨਰ ਸਾਹਿਬ, ਇਹ ਮੈਂ ਨੌ ਮਹੀਨੇ ਦੀ I T ਪਾਈ ਹੋਈ ਹੈ, ਮੈਨੂੰ ਜਵਾਬ ਤਾਂ ਦੇ ਦਿਓ ਵੀ ਕਿੱਥੇ ਹੈ ਰੂਲ, ਉਹ ਕਿਹਨੇ ਕਿਹੜੇ ਰੂਲਾਂ ਤਹਿਤ ਇਹਨਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਹੈ। ਇਹਨਾਂ ਰੂਲਾਂ ਇਹਨਾਂ ਗੱਲਾਂ 'ਚ ਉਲਝ ਗਏ ਉਹ, ਬੁਖਲਾ ਗਏ ਉਹ।
ਇੱਕ ਇੱਕ ਸਵਾਲ ਦਾ ਜਵਾਬ ਦਿਓ ਜੀ, ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਕਿ ਤੁਸੀਂ ਕੋਈ ਕੂੜਾ ਚੱਕਣ ਵਾਲਿਆਂ ਦੀ ਇੱਕ ਪ੍ਰਾਈਵੇਟ ਯੂਨੀਅਨ ਬਣਾਈ ਹੋਈ ਆ ਜਿਹਦੇ ਠੇਕਾ ਤੁਹਾਡੇ ਕੋਲ ਆ, ਉਹ ਕਹਿੰਦੇ ਸਾਡੇ ਕੋਲੇ ਸਬੂਤ ਨੇ, ਕੀ ਉਹ ਆਪਾਂ ਕਰ ਸਕਦੇ ਹਾਂ ਦੂਜਾ ਕੰਮ?
ਇਹਦੇ ਬਾਰੇ ਮੈਂ ਜਾਣਕਾਰੀ ਦੇਣਾ ਚਾਹੁੰਦਾ, ਮੇਰਾ ਆਪਣਾ ਨਿੱਜੀ ਤੌਰ ਤੇ ਕੋਈ ਕੰਮ ਨਹੀਂ ਹੈ। ਜਦੋਂ ਇਹ ਮੋਹਾਲੀ ਸ਼ਹਿਰ ਦਾ ਡੰਪਿੰਗ ਗਰਾਊਂਡ ਬੰਦ ਹੋਇਆ, ਮਾਨਨੀय ਐਨ ਜੀ ਟੀ ਤੇ ਮਾਨਨੀय ਹਾਈ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਇਹ ਜਦੋਂ ਬੰਦ ਹੋਇਆ, ਉਦੋਂ ਬੜੀ ਪ੍ਰੋਬਲਮ ਕ੍ਰੀਏਟ ਹੋ ਗਈ ਹੈ। ਇਹਨਾਂ ਨੂੰ ਵੀ ਸਵਾਲ ਹੋਇਆ, ਇਹਨਾਂ ਨੂੰ ਵੀ ਲੱਗਿਆ ਜੁਰਮਾਨਾ ਤੇ ਗਮਾਡਾ ਨੂੰ ਵੀ ਲੱਗਿਆ। ਗਮਾਡਾ ਦੇ ਅਧਿਕਾਰੀਆਂ ਨੇ ਸਾਨੂੰ ਬੁਲਾਇਆ ਵੀ ਅਸੀਂ ਤੁਹਾਡੇ ਨਾਲ ਇੱਕ ਲੀਗਲੀ ਟਾਈ ਅਪ ਕਰਨਾ ਚਾਹੁੰਦੇ ਹਾਂ। ਨਾ ਤਾਂ ਗਮਾਡਾ ਨੇ ਸਾਨੂੰ ਪੰਜੀ ਪੈਸੇ ਦੇਈ, ਨਾ ਅਸੀਂ ਲਏ ਨਾ ਦੇ। ਉਹ ਸਿਰਫ ਵੈਸੀ ਇੱਕ ਕਾਗਜ਼ੀ ਤੌਰ ਤੇ ਉਹਨਾਂ ਨੇ ਕੀਤਾ ਵੀ ਤੁਹਾਡੇ ਮੈਂਬਰ ਹੈ। ਮੈਂ ਕਿਹਾ ਯੈਸ, ਸਾਡੇ ਮੈਂਬਰ ਹੈ, ਸਾਡੇ ਸਮਾਜ ਦੇ ਨੁਮਾਇੰਦੇ ਹੈ, ਸਾਡੇ ਫੈਡਰੇਸ਼ਨ ਦੇ ਮੈਂਬਰ ਹੈ। ਉਹਨਾਂ ਨੇ ਵੈਸੇ ਇੱਕ ਲਿਖਤੀਨਾਮਾ ਕੀਤਾ ਸੀਗਾ ਵੀ ਤੁਹਾਡੇ ਅੰਡਰ ਇਹ ਦੇਖ ਰੇਖ 'ਚ ਹੁਣ ਕੋਈ ਮਤਲਬ ਗਲਤ ਬੰਦਾ ਇੱਧਰ ਨਾ ਹੋਵੇ, ਉਹ ਜ਼ਰੂਰ ਹੋਇਆ। ਬਾਕੀ ਮੇਰਾ ਨਿੱਜੀ ਤੌਰ ਤੇ ਕੋਈ ਕੰਮ ਨਹੀਂ ਹੈ, ਹਰ ਮੈਂਬਰ ਆਪਣਾ ਆਪਣਾ ਕੰਮ ਕਰਦੇ ਹੈ।
ਬਿਲਕੁਲ, ਜਿਹੜਾ ਪਵਨ ਗੋਡਿਆਲ ਵੱਲੋਂ ਸਫਾਈ ਦਿੱਤੀ ਗਈ ਹੈ ਇਸ ਨੂੰ ਲੈ ਕੇ ਕਿ ਉਹਨਾਂ ਦੇ ਵੱਲੋਂ ਕਿਸੇ ਵੀ ਇੱਦਾਂ ਦੀ ਗਲਤ ਜੋ ਇਲਜ਼ਾਮ ਲਗਾਏ ਸੀ ਉਹਦੇ ਵਿੱਚ ਕਿਸੇ ਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਨਹੀਂ ਗੀ। ਸਾਡੇ ਨਾਲ ਮੋਹਨ ਸਿੰਘ ਨੇ ਸਰਪੰਚ ਸਾਹਿਬ, ਇਹ ਮਸਲਾ ਕੀ ਆ? ਤੁਸੀਂ ਸਾਰਾ ਦੇਖ ਰਹੇ ਹੋ ਹਨਾ ਕਿ ਇੱਕ ਧਿਰ ਧਿਰ ਆ ਜਿਹੜੀ ਧਰਨਾ ਲਾਉਂਦੀ ਹੈ, ਫਿਰ ਦੂਸਰੀ ਧਿਰ ਧਰਨਾ ਲਾਉਂਦੀ, ਇਹਦੇ 'ਚ ਆਮ ਲੋਕਾਂ ਦਾ ਨੁਕਸਾਨ ਹੁੰਦਾ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਸਰ, ਪਹਿਲਾਂ ਤਾਂ ਸਾਡੀ ਸ਼ਹਿਰ ਤੋਂ ਬੜੀ ਮਾਫੀ ਮੰਗਦੇ ਹਾਂ ਅਸੀਂ ਵੀ ਇਹ ਉਹਨਾਂ ਨੂੰ ਬਹੁਤ ਮੁਸ਼ਕਲਾਂ ਹੋਣੀਆਂ ਆਉਣ ਵਾਲੇ ਦਿਨਾਂ 'ਚ। ਇਹ ਹੜਤਾਲ ਇੱਕ ਦਿਨ ਵੀ ਚੱਲ ਸਕਦੀ, ਦੋ ਦਿਨ ਵੀ, ਦਸ ਦਿਨ ਵੀ ਚੱਲ ਸਕਦੀ ਆ, ਕਿਉਂਕਿ ਜਿਹੜੇ ਸਾਡੇ ਨੁਮਾਇੰਦੇ ਆ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਕੋਲੇ ਪੱਚੀ ਪੱਚੀ ਸਾਲ ਤੋਂ ਕੰਮ ਕਰ ਰਹੇ ਆ ਜਨਤਾ ਵਾਸਤੇ, ਉਹਨਾਂ ਨੂੰ ਕਮਿਸ਼ਨਰ ਸਾਹਿਬ ਵੱਲੋਂ ਬਦਸਲੂਕੀ ਕਰਕੇ, ਬਦਤਮੀਜ਼ੀ ਕਰਕੇ ਬਾਹਰ ਕੱਢਿਆ ਗਿਆ। ਜਦ ਕਿ ਉਹਨਾਂ ਦਾ ਕੰਮ ਆ ਕਿ ਅਗਰ ਕੋਈ ਗੱਲ ਉਹਨਾਂ ਕੋਲ ਪੁੱਛਣ ਗਿਆ ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਉਹ ਗੱਲ ਦਾ ਜਵਾਬ ਦੇਣ, ਕਿ ਜੋ ਵੀ ਅਸੀਂ ਰੂਲ ਰੈਗੂਲੇਸ਼ਨ ਮੰਗੇ ਆ, ਜੋ ਗੱਲਾਂ ਕਰਨ ਗਈਆਂ, ਉਹਨਾਂ ਦਾ ਫਰਜ਼ ਬਣਦਾ ਦੇਣ। ਉਹਨਾਂ ਨੇ ਉਹਨਾਂ ਗੱਲਾਂ ਦਾ ਜਵਾਬ ਦੇਣੇ ਤੋਂ ਚੰਗਾ ਸਾਡੇ ਨੁਮਾਇੰਦਿਆਂ ਨੂੰ ਬਾਹਰ ਕੱਢਿਆ। ਇਹ ਮੇਰੇ ਧਿਆਨ ਕੇ ਵਿੱਚ ਹੈ, ਸਟੇਟ ਕੀ ਜਿਹੜੀ ਸਾਡੀ ਜਨਰਲ ਬਾਡੀ ਉਸਕੇ ਵੀ ਧਿਆਨ ਕੇ ਵਿੱਚ ਆ। ਜਿਹੜੀ ਇਹ ਇਹ ਹੁਣ ਨਾ ਕੂੜੇ ਕੀ ਲੜਾਈ ਆ, ਨਾ ਸਫਾਈ ਸੇਵਕਾਂ ਕੀ ਲੜਾਈ ਹੈ, ਲੜਾਈ ਹੈਗੀ ਸਮਾਜ ਕੀ, ਕਿਉਂਕਿ ਉਹ ਜਿਹੜੇ ਰੀਪ੍ਰਜੈਂਟ ਸਮਾਜ ਨੂੰ ਕਰਦੇ ਆ, ਉਹ ਵਾਲਮੀਕੀ ਸਮਾਜ ਕੇ ਲੀਡਰ ਤੇ। ਕੱਲ੍ਹ ਨੂੰ ਇਹ ਕੰਮ ਹੋਰ ਵਧੂਗਾ, ਹਲੇ ਘਟੂਗਾ ਨਹੀਂ।
ਅੱਛਾ ਮੋਹਨ ਸਿੰਘ ਜੀ, ਜਿਹੜੇ ਦੂਸਰੇ ਧਿਰ ਨੇ ਧਰਨਾ ਲਾਇਆ ਸੀ ਉਹਦੇ ਵਿੱਚ ਵੀ ਵਾਲਮੀਕ ਸਮਾਜ ਦੇ ਲੋਕ ਸੀਗੇ ਜਿਹੜੇ ਸਫਾਈ ਕਰਮਚਾਰੀ ਨੇ, ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਲੜਾਈ ਕਰ ਰਹੇ ਹੋ ਜੀ?
ਇਹ ਸਰਕਾਰ ਜਨਾਬ, ਇਹ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਸਰਕਾਰ ਨੂੰ ਵੀ ਨਹੀਂ, ਇਹ ਸਾਰੀ ਸਰਕਾਰ ਦੀਆਂ ਚਾਲਾਂ। ਇਹ ਉਰੇ ਪਹਿਲਾਂ ਉਹਨਾਂ ਨੇ ਦੋ ਯੂਨੀਅਨਾਂ ਹੋਰ ਬਣਾ ਲਈਆਂ, ਉਹ ਸਕਸੈਸ ਨਹੀਂ ਹੋਈਆਂ, ਹੁਣ ਤੀਹ ਯੂਨੀਅਨ ਖੜ ਲਈ ਕਰ ਲਈ। ਥੋੜ੍ਹੇ ਦਿਨ ਪੰਦਰਾਂ ਵੀਹ ਦਿਨ ਮਹੀਨਾ ਵਰਤ ਕਰ ਉਹਨੂੰ ਕੱਢ ਕੇ ਬਾਹਰ ਕੱਢ ਦਿੰਦੇ ਆ। ਉਹਨਾਂ ਕੀ ਕੋਈ ਮੰਗ ਨਹੀਂ ਦੀ ਹੈ। ਉਹ ਜਿਹੜਾ ਹਰਮਿੰਦਰ ਸਿੰਘ ਉਹ ਬਖਲਾ ਗਿਆ ਕਿ ਹੁਣ ਮੇਰੇ 'ਤੇ ਸਾਰਾ ਕੰਮ ਚਲੇ ਜਾਣਾ। ਉਹ ਤਿੰਨੇ ਤਿੰਨ ਜਿਹੜੇ ਇੰਸਪੈਕਟਰ ਆ ਉਹਨਾਂ ਨੂੰ ਹਟਾ ਕੇ ਕੰਮ ਤੋਂ ਉਹਨਾਂ ਨੂੰ ਰਾਮਗਿੱਲ ਬਿਠਾਇਆ ਹੋਇਆ, ਇਹਨੂੰ ਸਾਰਾ ਕੰਮ ਰਣਜੀਤ ਕੁਮਾਰ ਨੇ ਇਹਨੂੰ ਸਾਰਾ ਕੰਮ ਇਹਨੂੰ ਦਿਆ ਹੋਇਆ, ਕਿਉਂਕਿ ਇਹਨੂੰ ਕਮਾ ਕਮਾ ਕੇ ਦਿੰਦਾ ਉਹਨੂੰ। ਇਸ ਕਰਕੇ ਉਹ ਕੋਈ ਬਾਕੀ ਕੋਈ ਯੂਨੀਅਨ ਨਹੀਂ, ਅਗਰ ਕੋਈ ਵੀਹ ਤੀਹ ਬੰਦਿਆਂ ਦੀ ਯੂਨੀਅਨ ਬਣਾ ਲੈਂਦਾ ਤਾਂ ਉਸਕੇ ਗੱਲ ਕੋਈ ਫਰਕ ਨਹੀਂ ਹੁੰਦਾ।
ਅੱਛਾ, ਇੱਕ ਮੋਹਨ ਸਿੰਘ ਜੀ ਗੱਲ ਦੱਸੋ ਕਿ ਜਿਵੇਂ ਤੁਸੀਂ ਇੱਥੇ ਕਰਮਚਾਰੀ ਹੋ, ਕਿ ਬੰਦਾ ਦੂਸਰਾ ਕੰਮ ਕੋਈ ਪ੍ਰਾਈਵੇਟ ਤੌਰ ਤੇ ਜਿਵੇਂ ਕੂੜਾ ਚੁਕਾਉਣ ਦਾ ਕੰਮ ਆ ਉਹ ਕਰ ਸਕਦਾ ਜੀ?
ਨਹੀਂ ਨਹੀਂ, ਉਹ ਕਿਆ ਕਹਿੰਦੇ ਕੋਈ ਨਹੀਂ ਕਰ ਸਕਦਾ। ਜਿਹੜਾ ਬੰਦਾ ਸਰਕਾਰੀ ਹੈ ਉਹ ਸਰਕਾਰੀ ਕੰਮ ਕਰੂਗਾ, ਉਹ ਹੋਰ ਕੋਈ ਕੰਮ ਨਹੀਂ ਕਰ ਸਕਦਾ ਹੈ।
ਅੱਛਾ ਮੋਹਨ ਸਿੰਘ ਜੀ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਵਾਲਮੀਕ ਸਮਾਜ ਦੇ ਲੋਕ ਇਕੱਠੇ ਹੋਏ ਨੇ, ਜੇ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਤੁਹਾਡਾ ਕਾਰਜਕ੍ਰਮ ਕੀ ਰਹਿਣ ਵਾਲਾ?
ਸਰ, ਜੇ ਅੱਜ ਕੋਈ ਪ੍ਰਸ਼ਾਸਨ ਵੱਲੋਂ ਗੱਲ ਨਹੀਂ ਕਰਾਈ ਜਾਂਦੀ ਹੈ ਤਾਂ ਕੱਲ੍ਹ ਨੂੰ ਮਾਣਯੋਗ ਸਾਡੇ ਮੇਅਰ ਸਾਹਿਬ ਤੇ ਮਾਣਯੋਗ MLA ਸਾਹਿਬ ਕੇ ਅੱਗੇ ਕੂੜਾ ਗੇਰ ਕੇ ਪ੍ਰਦਰਸ਼ਨ ਕਰੇ ਜਾਵੇ, ਚਾਹੇ ਸਾਨੂੰ ਗ੍ਰਿਫਤਾਰ ਕਰ ਲਓ, ਸਾਡੀ ਸਟੇਟਮੈਂਟ ਯਾਦ ਕਰ ਲਓ, ਚਾਹੇ ਸਾਨੂੰ ਜੋ ਮਰਜ਼ੀ ਕਰ ਲਓ, ਅਸੀਂ ਕੱਲ੍ਹ ਨੂੰ MLA ਤੇ ਮੇਅਰ ਸਾਹਿਬ ਕੇ ਅੱਗੇ ਕੂੜਾ ਗੇਰਾਂਗੇ ਹੀ ਕਰਾਂਗੇ।
ਸਰ, ਜੇ ਤੁਸੀਂ ਇਕੱਠੇ ਹੋ ਜਾਓ, ਮਤਲਬ ਤੁਹਾਡੀ ਦੂਸਰੀ ਯੂਨੀਅਨ ਅੰਦਰ ਵਾਲੀਆਂ ਵੀ ਤੇ ਬਾਹਰ ਵਾਲੀਆਂ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਤੁਹਾਡੀਆਂ ਦੂਸਰੀਆਂ ਮੰਗਾਂ ਨੇ ਉਹ ਵੀ ਹੱਲ ਹੋ ਜਾਣਗੀਆਂ?
ਸਰ, ਸਾਡੀ ਕੋਈ ਯੂਨੀਅਨ ਗੱਲ ਕਿਸੇ ਗੱਲ ਲੜਾਈ ਨਹੀਂ ਹੈ, ਇਹ ਤਾਂ ਸਿਰਫ ਗੱਲਾਂ ਫਲਾਣੇ ਗੱਲਾਂ ਆਪਣੀ ਚੰਮ ਨੂੰ ਬਚਾਉਣੇ ਦਾ ਸਿਸਟਮ ਆ ਕਿ ਸਾਡਾ ਕਿਸੇ ਹਿਸਾਬ ਗੱਲ ਚੰਮ ਕਿਆ ਕਹਿੰਦੇ ਬਚ ਜਾਵੇ ਤੇ ਸਾਡੇ ਜਿਹੜੇ ਪੈਸੇ ਬਚਦੇ ਰਹਿਣ, ਸਾਡੀ ਗੇਜਾਂ ਭਰਦੀਆਂ ਰਹਿਣ। ਉਰੇ ਲੜਾਈ ਹੈਗੀ ਸਰਕਾਰ ਗੱਲ ਸਾਡੀ ਸਾਡੀ ਇਹ ਦੂਸਰੀ ਯੂਨੀਅਨ ਹਰਮਿੰਦਰ ਹੈ ਨਾ ਗੱਲ ਲੜਾਈ ਕੋਈ ਨਹੀਂ ਹੈ। ਜਿਹੜਾ ਕਮਿਸ਼ਨਰ ਸਾਹਿਬ ਨੇ ਕਰਨਾ, ਜਿਹੜੀ ਵੀ ਆਰਡਰ ਕਰਨੇ ਆ, ਜਦ ਤੱਕ ਉਹ ਕੰਮ ਵਾਪਸ ਨਹੀਂ ਲਿਆ ਜਾਂਦਾ, ਜਦ ਤੱਕ ਸਾਡਾ ਕੋਈ ਸਮਝੌਤਾ ਨਹੀਂ, ਕਿਸੇ ਗੱਲ ਵੀ ਕੋਈ ਸਮਝੌਤਾ ਨਹੀਂ ਹੈ।
ਸੋ ਇਹ ਸਨ ਸਰਪੰਚ ਮੋਹਨ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਅਸਲੀ ਮੁੱਦਾ ਹੈ ਕੀ ਆ, ਲੜਾਈ ਕੀ ਆ, ਵਰਚਸਵ ਦੀ ਲੜਾਈ ਆ, ਵਾਲਮੀਕ ਸਮਾਜ ਦੀ ਲੜਾਈ ਆ, ਕੂੜੇ ਦੀ ਜਾਂ ਫਿਰ ਗੱਲ ਕਰੀਏ ਜਾਂ ਫਿਰ ਹਾਜ਼ਰੀਆਂ ਦੀ ਗੱਲ ਕਰੀਏ, ਉਹ ਕੋਈ ਮੁੱਦਾ ਨਹੀਂ। ਇਹਨਾਂ ਦੇ ਵੱਲੋਂ ਉਸ ਚੀਜ਼ ਦਾ ਵੀ ਖੰਡਨ ਕੀਤਾ ਗਿਆ ਕਿ ਮਾਨਯੋਗ ਕਮਿਸ਼ਨਰ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਜਿਹੜੀ ਮੰਦੀ ਸ਼ਬਦਾਵਲੀ ਬੋਲੀ ਗਈ ਸੀ। ਤਸਵੀਰਾਂ ਨੇ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਇੱਥੇ ਬੈਠੇ ਨੇ, ਜਿਨ੍ਹਾਂ ਦੇ ਵੱਲੋਂ ਬੜਾ ਕਲੀਅਰ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਅੱਜ ਪ੍ਰਸ਼ਾਸਨ ਜਾਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਸਾਡੀ ਗੱਲ ਨਹੀਂ ਸੁਣਦੀ ਤਾਂ ਕੱਲ੍ਹ ਤੋਂ ਮਾਨਯੋਗ MLA ਅਤੇ ਜਿਹੜੇ ਮੇਅਰ ਨੇ ਮੋਹਾਲੀ ਦੇ, ਉਹਨਾਂ ਦੇ ਘਰ ਦੇ ਬਾਹਰ ਕੂੜਾ ਛੱਡ ਕੇ ਪ੍ਰਦਰਸ਼ਨ ਕੀਤਾ ਜਾਵੇਗਾ, ਭਾਵੇਂ ਕਿ ਇਹਨਾਂ ਨੂੰ ਗ੍ਰਿਫਤਾਰ ਹੀ ਕਿਉਂ ਨਾ ਕਰ ਲਿਆ ਜਾਵੇ। ਦੂਸਰੀ ਗੱਲ, ਇਹਨਾਂ ਨੇ ਸ਼ਹਿਰ ਵਾਸੀਆਂ ਤੋਂ ਮਾਫੀ ਵੀ ਮੰਗੀ ਹੈ ਜਿਨ੍ਹਾਂ ਦਾ ਕੰਮ ਪ੍ਰਭਾਵਿਤ ਹੁੰਦਾ, ਕੂੜਾ ਨਹੀਂ ਚੱਕਿਆ ਜਾਂਦਾ ਤੇ ਬਹੁਤ ਸਾਰੀ ਜਿਹੜੀ ਲੋਕਾਂ ਨੂੰ ਤਕਲੀਫ ਹੁੰਦੀ ਹੈ। ਜੇਕਰ ਦੂਸਰੀ ਯੂਨੀਅਨ ਹੜਤਾਲ ਕਰਦੀ ਆ ਤਾਂ ਅੰਦਰ ਦਾ ਕੰਮ ਨਹੀਂ ਹੁੰਦਾ, ਜੇਕਰ ਬਾਹਰਲੀ ਯੂਨੀਅਨ ਹੜਤਾਲ ਕਰਦੀ ਆ ਤਾਂ ਬਾਹਰ ਦਾ ਕੰਮ ਨਹੀਂ ਹੁੰਦਾ। ਸੋ ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਹ ਤੇ ਕੀ ਐਕਸ਼ਨ ਲੈਂਦੀ ਆ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੱਦਾ ਕਿੰਨਾ ਕੁ ਗਰਮਾਉਂਦਾ ਵਾ। ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੋਹਾਲੀ ਵਾਸੀਆਂ ਨੂੰ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਕੈਮਰਾਮੈਨ ਵਿਨੋਦ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ ਦਾ summer news ਮੋਹਾਲੀ।